ਕਈ ਵਾਰੀ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਜਿਹੜੀਆਂ ਪਰੇਸ਼ਾਨ ਤਾਂ ਕਰਦੀਆਂ ਨੇ ਅਤੇ ਬਸ ਗੱਲ ਕਰਨ ਦਾ ਵੀ ਮਨ ਨਹੀਂ ਕਰਦਾ ਹੁੰਦਾ। ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਲਾਹਨਤਾਂ ਪਾਉਣ ਨੂੰ ਜੀਅ ਕਰਦਾ ਹੁੰਦਾ।
ਹੂੰ ਹੂੰ
ਇੱਕ ਰਾਜਸਥਾਨ ਤੋਂ ਕੋਈ ਖਬਰ ਆ ਰਹੀ ਹੈ, ਸਕੂਲ ਦੀ ਖਬਰ ਹੈ। ਉਹ ਮੰਦਰ, ਉਹ ਜਗ੍ਹਾ ਜਿੱਥੇ ਬੱਚਿਆਂ ਨੂੰ ਨੈਤਿਕ ਸਿੱਖਿਆ ਦਿੱਤੀ ਜਾਂਦੀ ਆ, ਬੱਚਿਆਂ ਨੂੰ ਚੰਗੇ ਮਾੜੇ ਦਾ ਦੱਸਿਆ ਜਾਂਦਾ ਕਿ ਭਾਈ ਆਹ ਚੀਜ਼ ਕਰਨੀ ਹੈ, ਇਸ ਤੋਂ ਬਚਣਾ ਹੈ।
ਹੂੰ
ਕਿਉਂਕਿ ਸਕੂਲ ਦੇ ਵਿੱਚ ਦੇਖੋ, ਸਕੂਲ ਤੋਂ ਹੀ ਸਮਾਜ ਦੀ ਸਿਰਜਣਾ ਹੁੰਦੀ ਹੈ। ਜਦੋਂ ਇੱਕ ਚੰਗਾ ਸਿਹਤਮੰਦ ਮਨੁੱਖ ਬਣਦਾ ਤਾਂ ਉਹੀ ਚੰਗਾ ਸਿਹਤਮੰਦ ਸਮਾਜ ਬਣਾਉਂਦਾ। ਅਤੇ ਜੇ ਸਕੂਲ ਦੇ ਵਿੱਚ ਹੀ ਅਧਿਆਪਕ ਹੀ ਕੋਈ ਐਸੀਆਂ ਵੈਸੀਆਂ ਹਰਕਤਾਂ ਕਰਨ ਤਾਂ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕੰਮ।
ਜੀ।
ਅਤੇ ਉੱਥੇ ਕਹਿੰਦੇ ਪ੍ਰਿੰਸੀਪਲ ਆ ਅਤੇ ਕੋਈ ਅਧਿਆਪਕਾ ਹੈ ਅਤੇ ਉਹਨਾਂ ਦੀ ਕੋਈ ਵੀਡੀਓ ਜੀ ਬੜੀ ਵਾਇਰਲ ਹੋ ਰਹੀ ਹੈ।
ਦੇਖੋ ਸੁਖਮ ਸਾਹਿਬ, ਗੱਲ ਇਹ ਆ ਕਿ ਤੁਸੀਂ ਬੜੀ ਵਧੀਆ ਭੂਮਿਕਾ ਬੰਨ੍ਹ ਦਿੱਤੀ, ਠੀਕ ਹੈ ਜੀ, ਕਿ ਇੱਥੋਂ ਹੀ ਸਮਾਜ ਦੀ ਸਿਰਜਣਾ, ਨਰੋਏ ਸਮਾਜ ਦੀ ਸਿਰਜਣਾ ਆਪਾਂ ਦੇਖਦੇ ਹਾਂ ਸਕੂਲ ਚੋਂ ਹੀ ਹੈ ਨਾ, ਬੁਨਿਆਦ ਹੈ।
ਜੀ। ਜੀ। ਬਿਲਕੁਲ।
ਤੇ ਗੱਲ ਇਹ ਆ ਕਿ ਅੱਜ ਕੱਲ੍ਹ ਇਸ ਤਰ੍ਹਾਂ ਦੇ ਆਮ ਹੀ ਕਿੱਸੇ ਆਪਾਂ ਦੇਖਦੇ ਹਾਂ।
ਹੂੰ। ਜੀ।
ਮਤਲਬ ਇਹ ਨਹੀਂ ਹੈ ਕਿ ਦੁਨੀਆ 'ਚ ਕੋਈ ਵੀ ਗਲਤ ਕੰਮ ਹੁਣੇ ਸਟਾਰਟ ਹੋਇਆ, ਪਰ ਅੱਗੇ ਕੋਈ ਵਿਰਲਾ ਟਾਵਾਂ ਕੋਈ ਮਾਮਲਾ ਨਿਕਲਦਾ ਸੀਗਾ।
ਹੂੰ। ਜੀ।
ਆ ਹੁਣ ਪਤਾ ਨਹੀਂ ਕੈਸੀ ਵਾਹ ਵਗੀ ਆ ਕਿ ਇਸ ਤਰ੍ਹਾਂ ਦੇ ਕਿੱਸੇ ਤੁਹਾਨੂੰ ਹਜ਼ਾਰਾਂ ਹੀ ਮਿਲ ਜਾਣਗੇ ਇੱਕ ਸਾਲ 'ਚ।
ਬਿਲਕੁਲ ਬਿਲਕੁਲ।
ਇਹ ਘਟਨਾ ਜਿਹੜੀ ਹੈ ਵਾਕਿਆ ਇਸ ਵੇਲੇ ਕਹਿ ਲਓ ਕਿ ਇਕੱਲੇ ਸਕੂਲੀ ਸਿਸਟਮ ਨੂੰ ਜਾਂ ਅਧਿਆਪਨ ਕਿੱਤੇ ਨੂੰ ਸ਼ਰਮਸਾਰ ਨਹੀਂ ਕਰ ਰਹੀ, ਇਹ ਭਾਜਪਾ ਵਾਲਿਆਂ ਵਾਸਤੇ ਵੀ ਸ਼ਰਮਨਾਕ ਬਣੀ ਪਈ ਆ।
ਹੂੰ। ਜੀ।
ਦਰਅਸਲ ਕੀ ਆ ਕਿ ਰਾਜਸਥਾਨ ਦੇ ਵਿੱਚ ਇੱਕ ਇਲਾਕਾ ਹੈ ਗੰਗਰਾਰ।
ਜੀ।
ਪਿਛਲੇ ਦਿਨੀ ਉੱਥੋਂ ਦੇ ਇੱਕ ਮੁੰਡੇ ਦੀ ਮੈਂ ਸਟੋਰੀ ਵੀ ਪੜ੍ਹ ਰਿਹਾ ਸੀਗਾ, ਮੈਂ ਪੇਜ ਤੇ ਸ਼ੇਅਰ ਵੀ ਕੀਤਾ ਸੀਗਾ।
ਹੂੰ। ਜੀ।
ਬਾ ਕਮਾਲ ਕੰਮ ਕੀਤਾ ਉਸਨੇ, ਹਜ਼ਾਰਾਂ ਬੱਚਿਆਂ ਨੂੰ, ਕਿਉਂਕਿ ਪਛੜਿਆ ਏਰੀਆ, ਹਜ਼ਾਰਾਂ ਬੱਚਿਆਂ ਨੂੰ ਕੋਚਿੰਗ ਦਿੰਦਾ ਹੈ, ਠੀਕ ਹੈ ਜੀ, ਫ੍ਰੀ ਫ੍ਰੀ ਆਫ ਕਾਸਟ।
ਹੂੰ। ਕਿਆ ਬਾਤ। ਹੂੰ। ਜੀ।
ਉਸ ਇਲਾਕੇ ਦਾ ਇਹ ਕੋਈ ਸਕੂਲ ਆ ਸਰਕਾਰੀ, ਜਿਹਦੇ ਵਿੱਚ ਇਹ ਜਿਹੜੇ ਦੋਵੇਂ ਕਹਿ ਲਓ ਕਿ ਉਹ ਪ੍ਰਿੰਸੀਪਲ ਤੇ ਅਧਿਆਪਕਾ,
ਹੂੰ। ਜੀ। ਹੂੰ।
ਇਹ ਕਿਤੇ ਮਤਲਬ ਕਿ ਕੈਮਰੇ 'ਚ ਕੈਦ ਹੋਏ ਨੇ ਗਲਤ ਕੰਮ ਕਰਦੇ ਆ।
ਹੂੰ।
ਅੱਛਾ, ਜਿਹੜੇ ਕੈਮਰੇ 'ਚ ਕੈਦ ਹੋਏ ਉਹ ਪਿੰਡ ਵਾਲਿਆਂ ਲਿਆਏ, ਕਿਉਂਕਿ ਇਹ ਹਟਦੇ ਹੀ ਨਹੀਂ ਸੀ।
ਹੂੰ। ਓ ਅੱਛਾ।
ਦੱਸਦੇ ਏਡਾ ਇਹ ਕੁੱਤੇ ਦਾ ਵੱਢਿਆ ਹੀ ਬੰਦਾ ਇਹ ਜਿਹੜਾ, ਇਹਨੇ ਇੱਕ ਘੰਟਾ ਬੰਨਿਆ ਸੀ ਉੱਥੇ, ਜਿਵੇਂ ਟੱਲੀ ਨਹੀਂ ਆਪਾਂ ਪੀਰੀਅਡ ਵਨ ਟੂ ਟਨ, ਇੱਕ ਪਹਿਲਾ ਹੋ ਗਿਆ ਜੀ, ਦੂਜਾ ਹੋ ਗਿਆ, ਹਨਾ।
ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ।
ਇਹਨੇ ਉਹ ਜਿਹੜਾ ਟੱਲ ਜਿਹਾ ਬੰਨਿਆ ਸੀ ਵੀ ਜੇ ਮੇਰੇ ਕਿਸੇ ਨੇ ਦਫ਼ਤਰ ਚ ਆਉਣਾ ਤੇ ਪਹਿਲਾਂ ਟੱਲ ਖੜਕਾਓ, ਪਤਾ ਲੱਗ ਜੇ ਵੀ ਕੋਈ ਆ ਰਿਹਾ।
ਹੂੰ। ਹੂੰ, ਪਰਮਿਸ਼ਨ ਲੈ ਕੇ ਅੰਦਰ ਆਓ।
ਹਾਂਜੀ,
ਜੀ, ਉਹ ਅਕਸਰ ਘੰਟੀਆਂ ਲੱਗੀਆਂ ਹੁੰਦੀਆਂ ਨੇ ਖੈਰ ਦਫ਼ਤਰਾਂ ਦੇ ਵਿੱਚ, ਪਰ ਲੱਗੀਆਂ ਕਿਹੜੇ ਹਿਸਾਬ ਨਾਲ ਇਹ ਨਹੀਂ ਪਤਾ।
ਨਹੀਂ ਇਹਨੇ ਟੱਲ ਬੰਨਿਆ ਹੈ, ਕਮਾਲ ਦੀ ਗੱਲ ਹੈ, ਟੱਲ ਬੰਨ ਰੱਖਿਆ ਇਹਨੇ ਬਟ ਪਹਿਲਾਂ ਟੱਲ ਘੰਟਾ ਖੜਕਾਓ ਤੇ ਫਿਰ ਉਹ ਤੋਂ ਬਾਅਦ ਬਈ ਤੁਸੀਂ ਅੱਗੇ ਆਓ।
ਹੂੰ। ਜੀ। ਜੀ ਜੀ।
ਹੁਣ ਉਹ ਜਦੋਂ ਪਿੰਡ ਵਾਲਿਆਂ ਨੂੰ ਜਾਂ ਇਲਾਕਾ ਵਾਸੀਆਂ ਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗਿਆ, ਉਹਨਾਂ ਨੇ ਫਿਰ ਲੁਕਵਾਂ ਕੈਮਰਾ ਲਾ ਦਿੱਤਾ।
ਜੀ।
ਲੁਕਵੇਂ ਕੈਮਰੇ 'ਚ ਸਭ ਕੁਛ ਆ ਗਿਆ।
ਹੂੰ।
ਹੁਣ ਇਹ ਜਿਹੜਾ ਬੰਦਾ ਆ, ਇਹ ਉਲਟਾ ਲੋਕਾਂ ਨੂੰ ਦਬਾ ਰਿਹਾ ਉੱਥੇ। ਕਿਉਂ? ਕਿਉਂਕਿ ਇਹ ਆਰ ਐਸ ਐਸ ਦਾ ਇੱਕ ਨਾ ਹੈਗਾ ਇਹਨਾਂ ਦਾ ਭਾਰਤੀ ਮਜ਼ਦੂਰ ਸੰਘ, ਉਹਦਾ ਨੇਤਾ,
ਜੀ। ਅੱਛਾ।
ਤੇ ਨਾਲ ਅਧਿਆਪਕਾਂ ਦੀਆਂ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਉਹਨਾਂ ਚੋਂ ਵੀ ਇਹ ਟੌਪ ਦੀ ਪੋਜੀਸ਼ਨ ਤੇ ਸੀਗਾ, ਸਟੇਟ ਦੀ ਜਿਹੜੀ ਬਾਡੀ।
ਹੂੰ। ਉਹ ਕਿਸੇ ਦਾ ਪ੍ਰਧਾਨ ਵਗੈਰਾ ਹੋਣਾ ਕਿਸੇ ਦਾ ਜੀ।
ਹਾਂਜੀ, ਇਹ ਤੇ ਕਿਸੇ ਨੂੰ ਖੰਘਣ ਨਹੀਂ ਦਿੱਤਾ ਕਹਿੰਦੇ।
ਲਓ।
ਤਾਂ ਹੁਣ ਇਹ ਸਾਰਾ ਕੁਝ ਨਿਕਲ ਕੇ ਆਇਆ ਬਾਹਰ ਕਿ ਆ ਤੁਸੀਂ ਆ ਦੇਖ ਲਓ ਤੁਹਾਡਾ ਬੰਦਾ ਕਿਸ ਤਰ੍ਹਾਂ ਦੀਆਂ ਕਰਤੂਤਾਂ ਪਿਆ ਕਰਦਾ।
ਹੂੰ। ਜੀ ਜੀ।
ਤੇ ਉਹ ਵੀਡੀਓ ਜਿਹੜੀ ਆ ਉਹ ਬਹੁਤ ਜ਼ਿਆਦਾ ਵਾਇਰਲ ਹੋਈ ਆ। ਦੱਸਦੇ ਮੇਰੇ ਕੋਲ ਨਹੀਂ ਹੈਗੀ, ਭਲਾ ਮੇਰੇ ਕੋਲ ਮੰਗਣ ਲੱਗ ਪਾਉ, ਕਿਉਂਕਿ ਇਹ ਵੀ ਸਾਨੂੰ ਆਦਤ ਹੈ ਨਾ ਨਾਲ ਦੀ ਨਾਲ ਵੀਡੀਓ ਮੰਗਣੀ ਸਟਾਰਟ ਕਰ ਦਿੰਦੇ ਆ ਕਿ ਮਾੜਾ ਜਿਹਾ ਦਿਖਾਈ ਕੀ ਆ।
ਬਿਲਕੁਲ। ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ। ਜੀ।
ਪਰ ਇਹ ਸ਼ਰਮਨਾਕ ਜਿਹੜਾ ਕਾਂਡ ਹੈ ਨਾ, ਬਹੁਤ ਜ਼ਿਆਦਾ ਕਹਿ ਲਓ ਕਿ ਬਦਨਾਮੀ ਦਾ ਸਬੱਬ ਬਣਿਆ, ਨਾ ਸਿਰਫ ਇਸ ਜੋੜੇ ਵਾਸਤੇ ਬਲਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹਦੀ ਬੈਕਗ੍ਰਾਉਂਡ ਆਰ ਐਸ ਐਸ ਵਾਲੀ ਆ।
ਹੂੰ। ਜੀ ਜੀ, ਬਿਲਕੁਲ।
ਤੇ ਇਹ ਹੁਣ ਦੇਖੋ ਗੱਲ ਤੇ ਜਿਹੜੀ ਆ ਇਹ ਇਕੱਲੀ ਬਦਅਖਲਾਕੀ ਨਹੀਂ ਹੈ, ਬੇਸ਼ਰਮੀ ਨਹੀਂ ਹੈ, ਇਹ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਲੀਹੋਂ ਲੱਥਣ ਵਾਲੀ ਗੱਲ ਹੈ।
ਹੂੰ।
ਪਹਿਲੀ ਗੱਲ ਹੈ ਕਿ ਸਕੂਲ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਰਿਲੇਸ਼ਨ 'ਚ, ਤੇ ਦੂਜੀ ਗੱਲ ਕਿ ਚਲੋ ਜੇ ਤੁਹਾਡੀ ਕੋਈ ਸਹਿਮਤੀ ਹੈਗੀ ਵੀ ਆ, ਬਈ ਤੁਸੀਂ ਸਕੂਲ ਤੋਂ ਬਾਹਰ ਕਿਤੇ ਦਫਾ ਹੋ ਜਾਓ।
ਜੀ ਬਿਲਕੁਲ। ਹੂੰ। ਜੀ ਜੀ।
ਤਾਂ ਉਹ ਕਹਿੰਦੇ ਕਿ ਉੱਥੇ ਬੱਚਿਆਂ ਨੂੰ ਵੀ ਪਤਾ ਸੀ, ਸਟਾਫ ਨੂੰ ਵੀ ਪਤਾ ਸੀ, ਸਾਰੇ ਪਿੰਡ ਨੂੰ ਵੀ ਪਤਾ ਸੀ।
ਹੂੰ।
ਤੇ ਹੁਣ ਮਤਲਬ ਕਿ ਮੂੰਹ ਲੁਕਾਉਂਦਾ ਫਿਰਦਾ ਥਾਂ ਥਾਂ ਤੇ। ਪਹਿਲਾਂ ਤਾਂ ਦਬਕਾਇਆ ਸੂ ਕਿ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਪਰ ਹੁਣ ਤੁਹਾਨੂੰ ਪਤਾ ਹੀ ਆ ਜਦੋਂ ਫਿਰ ਹਾਂਜੀ ਗੱਲ ਅੱਗੇ ਫੈਲ ਜਾਂਦੀ ਆ, ਹੁਣ ਤਾਂ ਖਬਰਾਂ ਲੱਗ ਗਈਆਂ ਨੇ।
ਜੀ। ਪਰ ਦਬਕੇ ਦੁਬਕੇ ਚੱਲਦੇ ਨਹੀਂ ਨਾ ਹੁਣ ਸੀ ਸੀ ਟੀ ਵੀ ਕੈਮਰਿਆਂ 'ਚ ਖਾਸ ਕਰਕੇ ਜਦੋਂ ਕੈਦ ਹੋ ਜੇ ਚੀਜ਼। ਜੀ। ਹੂੰ। ਬੜਾ ਮੁਸ਼ਕਲ ਹੈ ਮਿੰਟੂ ਜੀ ਇੱਦਾਂ ਤੇ, ਪਰ ਸੋਚ ਸਮਝ ਕੇ ਥੋੜ੍ਹਾ ਜਿਹਾ, ਕਿਉਂਕਿ ਬਹੁਤ ਕੁਛ ਸਿੱਖਣਾ ਹੁੰਦਾ। ਤੁਸੀਂ ਦੇਖੋ ਇਹ ਗੱਲ ਦਬ ਜੂਗੀ ਜਾਂ ਕੋਈ ਸਜ਼ਾ ਮਿਲ ਜੂਗੀ, ਪਰ ਇਹ ਜਿਹੜੀ ਗੱਲ ਫੈਲ ਜਾਂਦੀ ਹੈ ਨਾ, ਬੱਚਿਆਂ 'ਤੇ ਇੰਪ੍ਰੈਸ਼ਨ ਪੈਂਦਾ, ਪ੍ਰਭਾਵ ਪੈਂਦਾ, ਉਹ ਚੀਜ਼ ਬੱਚਿਆਂ ਦੇ ਦਿਮਾਗ 'ਚੋਂ ਕੱਢਣੀ ਬੜੀ ਔਖੀ ਹੋ ਜਾਂਦੀ ਹੈ।
ਹਾਂਜੀ,
ਬੱਚਿਆਂ ਦੇ ਦਿਮਾਗ ਉੱਦਾਂ ਕੱਚੀਆਂ ਸਲੇਟਾਂ ਵਰਗੇ ਹੁੰਦੇ ਨੇ। ਅਤੇ
ਨਹੀਂ ਬਿਲਕੁਲ ਗੱਲ ਤੁਹਾਡੀ ਦਰੁਸਤ ਹੈ ਕਿ ਜੇ ਇੱਕ ਅਧਿਆਪਕ ਅੱਛੀ ਨਜ਼ੀਰ ਜਾਂ ਇੱਕ ਅੱਛਾ ਕਿਰਦਾਰ ਨਹੀਂ ਪੇਸ਼ ਕਰ ਸਕੇਗਾ ਤਾਂ ਫਿਰ ਉਹ ਬੱਚਿਆਂ ਨੂੰ ਮਿਸਾਲੀ ਕਿਸ ਤਰ੍ਹਾਂ ਬਣਾ ਸਕਦਾ ਹੈ?
ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜ ਚੁੱਕੇ ਨੇ। ਬਿਲਕੁਲ ਬੱਲੀ ਸਾਹਿਬ, ਕੋਈ ਵੀਡੀਓ ਕੱਲ੍ਹ ਦੀ ਆ ਰਹੀ ਸੀਗੀ ਅਤੇ ਭਾਈ ਪਤਾ ਨਹੀਂ ਆਪਾਂ ਨੂੰ, ਅਸੀਂ ਮੈਂ ਦੇਖੀ, ਅਸੀਂ ਵੀ ਨਹੀਂ ਇਸ 'ਤੇ ਫੋਟੋਆਂ ਦੇਖੀਆਂ ਜਾਂ ਇੱਕ ਖਬਰ ਪੜ੍ਹੀ, ਅਤੇ ਖੈਰ ਜੋ ਵੀ ਹੈ ਇਹ ਮੰਦਭਾਗਾ ਹੀ ਹੈ, ਮਾੜਾ ਹੀ ਹੈ, ਆਪਾਂ ਤਾਂ ਇਹੀ ਕਵਾਂਗੇ।
ਨਹੀਂ, ਮਾੜੀ ਗੱਲ ਹੈ ਜੀ, ਸਕੂਲਾਂ 'ਚ ਥੋੜ੍ਹੀ ਇੱਦਾਂ ਦਾ ਕੰਮ ਅਲਾਓ ਕੀਤਾ ਜਾ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਖੈਰ ਮਿੰਟੂ ਜੀ, ਆਪਾਂ ਹੁਣ ਥੋੜ੍ਹਾ ਜਿਹਾ ਇੱਧਰੋਂ ਹਟ ਕੇ ਰਾਜਨੀਤੀ ਵਾਲੇ ਪਾਸੇ ਨੂੰ ਆਈਏ, ਕਿਉਂਕਿ ਇਹ ਵੀ ਬੜਾ ਬੜਾ ਆਪਣਾ ਕਹਿ ਲਓ ਕਿ ਅਹਿਮ ਮੁੱਦਾ ਹੁੰਦਾ ਜੀ, ਅਤੇ ਗੱਲਬਾਤ ਕਰਨੀ ਹੁੰਦੀ ਹੈ। ਅਤੇ ਆਪਾਂ ਗੱਲ ਪਹਿਲਾਂ ਵੀ ਕੀਤੀ ਸੀ ਉਹ Saif Ali Khan ਵਾਲੀ, ਉਹ ਮੁੱਦਾ ਅੱਜ ਵੀ ਚੱਲ ਹੀ ਰਿਹਾ।
ਕਹਿੰਦੇ ਕਿ ਉਹ ਜਿਹੜਾ ਬੰਦਾ ਸੀ ਹਮਲਾ ਕਰਨ ਵਾਲਾ, ਆਪਾਂ ਗੱਲ ਵੀ ਕੀਤੀ ਸੀ ਕਿ ਬੜੇ ਟੌਰ ਜੀ ਨਾਲ ਉਹ ਆਇਆ ਤੇ ਸੀਸੀਟੀਵੀ ਕੈਮਰੇ ਵਾਲੀ ਵੇਖ ਕੇ ਜੇ ਉਹ ਪੌੜੀਆਂ ਉਤਰਿਆ, ਉਹ ਤੇ ਕਹਿੰਦੇ ਬੰਗਲਾਦੇਸ਼ੀ ਨਿਕਲਿਆ ਬੰਦਾ।
ਪਰ ਜਿਹੜਾ ਬੰਦਾ ਫੜੀ ਫਿਰਦੇ ਆ ਤਾਂ ਉਹ ਜਿਹੜਾ ਸੀਸੀਟੀਵੀ 'ਚ ਨਜ਼ਰ ਆ ਰਿਹਾ, ਮੈਂ ਤੇ ਉਹਨਾਂ ਦੋਨਾਂ ਦੀ ਸ਼ਕਲ ਦੇ ਵਿੱਚ ਫਰਕ ਦੇਖਦਾ ਜੀ।
ਹੂੰ ਜੀ।
ਪਤਾ ਨਹੀਂ ਮੇਰੇ ਕੋਈ ਨਿਗਾਹ ਨੁਗਾਹ 'ਚ ਫਰਕ ਪੈ ਗਿਆ ਹੋਣਾ।
ਵੇਖੋ ਭਾਈ ਹੁਣ ਉਹ ਕਿਵੇਂ ਲੱਭਿਆ ਉਹਨਾਂ ਨੇ, ਵੇਖੋ।
ਨਹੀਂ ਲੱਭਿਆ ਤਾਂ ਉਹ ਇੱਕ ਇੱਥੋਂ ਫੜ ਲਿਆ, ਵਿਚਾਰਾ ਕਾਰਪੈਂਟਰ ਸੀਗਾ ਮੁੰਬਈ 'ਚ, ਉਹਨੂੰ ਛੱਡਿਆ ਇਹਨਾਂ ਨੇ।
ਜੀ। ਹੂੰ।
ਫਿਰ ਇੱਕ ਛੱਤੀਸਗੜ੍ਹ ਟ੍ਰੇਨ 'ਚੋਂ ਲਾਹਿਆ ਬੰਦਾ, ਰਲਦਾ ਮਿਲਦਾ ਸੀਗਾ ਉਹਦਾ ਵੀ ਚਿਹਰਾ ਮੋਹਰਾ।
ਹਾਂ ਬਿਲਕੁਲ, ਉਹਦੀ ਵੀ ਗੱਲ ਹੋ ਰਹੀ ਸੀ ਛੱਤੀਸਗੜ੍ਹ ਤੋਂ, ਬਿਲਕੁਲ। ਹੂੰ।
ਫਿਰ ਉਸ ਤੋਂ ਬਾਅਦ ਹੁਣ ਇਹਨਾਂ ਨੇ ਇੱਕ ਨਵਾਂ ਹੀ ਸੱਪ ਕੱਢ ਲਿਆ, ਕਹਿੰਦੇ ਜੀ ਬੰਗਲਾਦੇਸ਼ੀ ਇਹ ਇਹ ਸੀਗਾ ਵੀ ਇਸ ਤਰ੍ਹਾਂ, ਮਤਲਬ ਕਿ ਇਹਨੂੰ ਪਤਾ ਹੀ ਨਹੀਂ ਸੀਗਾ ਕਿਹਦਾ ਘਰ ਆ ਕਿਹਦਾ ਨਹੀਂ, ਤੇ ਫਿਰ ਕਰੋੜ ਰੁਪਈਆ ਕਿਵੇਂ ਮੰਗ ਲਿਆ ਉਹਨੇ ਜੇ ਪਤਾ ਹੋਊਗਾ।
ਹੂੰ ਜੀ। ਹੂੰ। ਬਿਲਕੁਲ, ਇਹ ਇਹ ਨਾ ਸਾਰੀ ਕਹਾਣੀ 'ਚ ਹੀ ਖੈਰ ਪਹਿਲੇ ਦਿਨ ਤੋਂ ਹੀ ਨਾ ਕੋਈ ਲੱਭ ਹੀ ਨਹੀਂ ਰਿਹਾ।
ਪਰ ਇਹ ਹੈ ਕਿ ਮਤਲਬ ਕਿ ਸਮਝ ਤੋਂ ਪਰੇ ਆ ਵੀ ਕਰੋੜ ਰੁਪਈਆ ਉਹਨੇ ਮੰਗਿਆ ਕਿ ਨਹੀਂ ਮੰਗਿਆ, ਉਹ ਘਰ 'ਚ ਐਂਟਰ ਕਿਵੇਂ ਹੋਇਆ ਵੀ ਇੰਨਾ ਬੰਦਾ।
ਬਿਲਕੁਲ।
ਮੈਂ ਉਦੋਂ ਵੀ ਕਿਹਾ ਸੀ ਬਾਰਾਂ ਸੌ ਕਰੋੜ ਰੁਪਈਏ ਦੀ ਪ੍ਰਾਪਰਟੀ ਦਾ ਮਾਲਕ ਤੇ ਉਹਦੇ ਘਰ ਕੋਈ ਗਾਰਡ ਨਹੀਂ ਹੈ ਤੇ ਬਾਰੀਆਂ ਵੀ ਉਹ ਰਾਤ ਨੂੰ ਖੋਲ ਕੇ ਸੌਂਦਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਇਹ ਕਮਾਲ ਦੀਆਂ ਗੱਲਾਂ ਨੇ, ਹਨਾ। ਤੋ ਹੁਣ ਉਹ ਦੇਖੋ ਬੰਗਲਾਦੇਸ਼ੀ ਵਾਲਾ ਜਿਹੜਾ ਮਸਲਾ ਹੈ ਨਾ ਸਾਹਿਬ, ਬੰਗਲਾਦੇਸ਼ੀ ਵਾਲਾ ਮਸਲਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਵੇਂ ਹੁਣ ਦਿੱਲੀ ਇਲੈਕਸ਼ਨ ਚੱਲ ਰਿਹਾ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਇਲੈਕਸ਼ਨ ਹੈ, ਉਹਦੇ 'ਚ ਤੁਸੀਂ ਦੇਖੋਗੇ ਭਾਰਤੀ ਖਾਸ ਤੌਰ ਤੇ ਕੋਲਕਾਤਾ 'ਚ, ਕਿਉਂਕਿ ਇਹ ਬੰਦਾ ਸਮਝਿਆ ਜਾਂਦਾ ਕਿ ਪਹਿਲਾਂ ਕੋਲਕਾਤਾ ਆਇਆ ਤੇ ਫਿਰ ਉਸ ਤੋਂ ਬਾਅਦ ਮੁੰਬਈ ਪਹੁੰਚ ਗਿਆ।
ਹੂੰ। ਜੀ। ਹੂੰ।
ਹੁਣ ਉਹ ਫੇਰ ਭੇੜ ਚੱਲ ਪਿਆ ਕਿ ਬਈ ਜਿਹੜੇ ਬੰਗਲਾਦੇਸ਼ੀ ਆ ਉਹ ਗਲਤ ਢੰਗ ਨਾਲ ਇੱਥੇ ਆਉਂਦੇ ਆ, ਦੂਜਿਆਂ ਦਾ ਹੱਕ ਖੋਹਦੇ ਆ।
ਹੂੰ, ਆਉਂਦੇ ਆ। ਜੀ।
ਤ੍ਰਿਣਮੂਲ ਕਾਂਗਰਸ ਇਸ ਮਾਮਲੇ ਤੇ ਫਸਦੀ ਆ, ਉਹ ਕਹਿੰਦੇ ਆ ਕਿ ਮਮਤਾ ਦੀਦੀ ਜਿਹੜੀ ਉਹ ਇਹਨਾਂ ਦੀ ਸਪੋਰਟ ਕਰਦੀ ਆ, ਤਾਂ ਯਾਨੀ ਉਹ ਸਿਆਸੀ ਮਸਲਾ ਵੀ ਜਿਹੜਾ ਹੈ ਨਾ ਉਹ ਬਣ ਗਿਆ।
ਹੂੰ। ਜੀ। ਖਾਸ ਕਰਕੇ ਹੁੰਦਾ ਇਹ ਹੈ, ਜਿਹੜੀ ਖਾਸ ਜਿਹੜੀ ਮੇਨ ਚੀਜ਼ ਹੁੰਦੀ ਹੈ ਉਹ ਪਿੱਛੇ ਰਹਿ ਜਾਂਦੀ ਹੈ ਤੇ ਉਹ ਮਸਲਾ ਹੋਰ ਪਾਸੇ ਤੁਰ ਪੈਂਦਾ।
ਹਾਂਜੀ, ਬੰਗਲਾਦੇਸ਼ੀ ਵਾਲਾ ਵੀ। ਹਾਂ, ਸਿਕਿਉਰਿਟੀ ਵਾਲਾ ਮਸਲਾ ਬਿਲਕੁਲ ਸਭ ਤੋਂ ਵੱਡਾ ਹੈ ਕਿ ਕੋਈ ਬੰਦਾ ਆਪਣੇ ਘਰ 'ਚ ਸੇਫ ਹੈ ਕਿ ਨਹੀਂ।
ਜੀ। ਬਿਲਕੁਲ।
ਪਰ ਇੱਥੇ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬੰਗਲਾਦੇਸ਼ੀ ਵਾਲਾ ਐਂਗਲ ਨਿਕਲ ਆਇਆ ਤਾਂ ਜ਼ਿਆਦਾ ਚਰਚਾ ਉਹਦੀ ਵੀ ਹੋਏਗੀ ਸਿਆਸਤ ਦੇ ਵਿੱਚ, ਤੁਹਾਨੂੰ ਪਤਾ ਹੀ ਹੈ।
ਜੀ। ਹੂੰ, ਬਿਲਕੁਲ ਬਿਲਕੁਲ। ਮਿੰਟੂ ਜੀ, ਮੁਕੱਦਰ ਸਿੰਘ ਜੀ ਕਹਿੰਦੇ ਕਿ ਸੁੱਤਾ ਪਿਆ ਕਿਤੇ ਫੜਿਆ ਏ ਭਾਈ, ਵੇਖੋ ਕਿੱਥੋਂ ਫੜਿਆ ਹੁਣ ਤੇ ਅਸਲ 'ਚ ਵੀ ਅਜੇ ਅਜੇ ਵੀ ਭਾਈ।
ਉਹ ਪਤਾ ਨਹੀਂ ਜੀ, ਕਹਿੰਦੇ ਕਿ ਉਹ ਇੱਥੇ ਇੱਥੇ ਕਾਂਡ ਕਰਕੇ ਤੇ ਮੁੜ ਕੇ ਜਾ ਕੇ ਉਹ ਇੱਕ ਰੇਲਵੇ ਸਟੇਸ਼ਨ ਤੇ ਸ਼ਾਇਦ ਸੁੱਤਾ ਵੀ ਰਿਹਾ।
ਹੂੰ।
ਤਾਂ ਉਸ ਤੋਂ ਬਾਅਦ ਫਿਰ ਇਹਨੂੰ ਹੁਣ ਉਹਨਾਂ ਨੇ ਬਈ ਟਰੈਪ ਕਰਕੇ ਫੜਿਆ।
ਹੂੰ।
ਪਤਾ ਨਹੀਂ, ਪਰ ਉਹ ਜਿਹੜਾ ਸੀਸੀਟੀਵੀ ਵਾਇਰਲ ਹੋਇਆ ਸੀਗਾ ਉਹ ਤੇ ਕਾਫੀ, ਹਾਂਜੀ, ਕਾਫੀ ਮਤਲਬ ਕਿ ਵੱਖਰਾ ਜਿਹਾ
ਆ ਉਹ ਫੇਸ ਹੋਰ ਲੱਗ ਰਿਹਾ ਸੀ, ਬਿਲਕੁਲ। ਵੇਖੋ ਮਿੰਟੂ ਜੀ, ਅਜੇ ਵੀ ਉਹ ਤਿੰਨ ਚਾਰ ਫੜ ਲਏ, ਤਿੰਨ ਚਾਰ ਛੱਡ ਤੇ, ਅਜੇ ਵੀ ਹੁਣ ਆਪਾਂ ਇਹਨੂੰ ਪੱਕਾ ਹੀ ਨਾ ਮੰਨੀਏ ਜਦੋਂ ਤੱਕ ਪੁਸ਼ਟੀ ਨਹੀਂ ਕਰਦੇ ਵੀ ਆਹੀ ਸੀਗਾ, ਹਨਾ, ਉਦੋਂ ਤੱਕ ਆਪਾਂ ਇਸ ਚੀਜ਼ ਨੂੰ ਪੈਂਡਿੰਗ ਹੀ ਰੱਖੀਏ ਥੋੜ੍ਹਾ ਜਿਹਾ।
ਜੀ।